ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਅੰਦਰ ਹਲਕਾ ਸੰਗਠਨ ਇੰਚਾਰਜਾਂ ਦੀ ਨਿਯੁਕਤੀ ਕੀਤੀ ਗਈ ਹੈ ਜਿਸ ਤਹਿਤ ਹਲਕਾ ਡੇਰਾ ਬਾਬਾ ਨਾਨਕ ਤੋਂ ਜਤਿੰਦਰ ਸਿੰਘ ਹੈਪੀ ਨੂੰ ਵੀ ਸੰਗਠਨੀ ਚਾਰਜ ਨਿਯੁਕਤ ਕੀਤਾ ਗਿਆ ਹੈ ਨਵ ਨਿਯੁਕਤ ਜਤਿੰਦਰ ਸਿੰਘ ਹੈਪੀ ਨੇ ਪੂਰੇ ਕਾਫਲੇ ਦੇ ਨਾਲ ਗੁਰਦੀਪ ਸਿੰਘ ਰੰਧਾਵਾ ਵਿਧਾਇਕ ਨੇ ਜੋ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਜਿੱਥੇ ਗੁਰਦੀਪ ਸਿੰਘ ਰੰਧਾਵਾ ਦੇ ਵੱਲੋਂ ਉਹਨਾਂ ਦਾ ਪਰਮਾਤਮਾ ਸਵਾਗਤ ਕੀਤਾ ਗਿਆ ਤੇ ਉਹਨਾਂ ਨੂੰ ਵਧਾਈ ਦਿੱਤੀ ਇਸੇ ਮੌਕੇ ਗੱਲਬਾਤ ਕਰਦੇ ਹੋਏ ਜਤਿੰਦਰ ਸਿੰਘ ਹੈਪੀ ਨੇ ਕਿਹਾ ਕਿ ਉਹਨਾਂ ਨੂੰ ਜੋ ਪਾਰਟੀ ਵੱਲੋਂ ਦਿੱਤੀ ਜ਼ਿੰਮੇਵਾਰੀ ਹੈ ਉਸ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ ਅਤੇ ਉਹਨਾਂ ਗੁਰਦੀਪ ਸਿੰਘ ਰੰਧਾਵਾ ਦੇ ਵੀ तहे ਦਿਲੋਂ ਧੰਨਵਾਦ ਕੀਤਾ ਹਾਂਜੀ ਮੈਂ ਜੀ ਧੰਨਵਾਦ ਕਰਦਾ ਸਮੂਚੀ ਹਾਈ ਕਮਾਂਡ ਦਾ ਸ਼੍ਰੀ ਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਪ੍ਰਧਾਨ ਸ਼੍ਰੀ ਹਮਨ ਰੋੜਾ ਜੀ ਤੇ ਜਿਹੜੇ ਪੰਜਾਬ ਦੇ ਇਨਚਾਰਜ ਲਾਇਆ ਨੇ ਸ਼੍ਰੀ ਮਨੀਸ਼ ਸੋਧਿਆ ਜੀ ਉਹਨਾਂ ਦਾ ਸਾਡੇ ਹਲਕੇ ਦੇ ਡੇਰਾ ਬਾਬਾ ਨਾਨਕ ਦੇ ਐਮ ਐਲ ਏ ਸਰਦਾਰ ਗਰਦੀਪ ਸਿੰਘ ਰੰਧਾਵਾ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ ਆ ਮਤਲਬ ਜਿਹੜਿਆ ਮੈਨੂੰ ਜੁਮੇਰੀ ਦਿੱਤੀ ਆ ਤੇ ਮੈਂ ਜੁਮੇਰੀ ਨੂੰ ਪੂਰੀ ਤਨਦੇਣੀ ਦੇ ਹੀ ਨਿਭਾਵਾਂਗਾ ਵਫਾਦਾਰ ਵਰਕਰ ਨੂੰ ਪੰਜਾਬ ਸਰਕਾਰ ਨੇ ਉੱਧਰ ਦੇਖਣ ਵਾਚਿਆ ਕਿ ਇਹਨੂੰ ਦੇਖ ਦੇ ਦੇਖੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰੰਧ ਕੇ ਚੇਤਰੀਵਾਲ ਜੀ ਤੇ ਪੰਜਾਬ ਦੇ ਇਨਚਾਰਜ ਮਨੀਸ਼ ਸੋਧਿਆ ਜੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਅੱਜ ਡੇਰਾ ਬਾਬਾ ਨਾਨਕ ਜੀ ਦਾ ਸੰਗਠਨ ਦਾ ਇਨਚਾਰਜ ਹੈ ਡੇਰਾ ਬਾਬਾ ਨਾਨਕ ਉਹ ਜਿਹੜਾ ਛੋਟਾ ਨਾਂ ਹੈਪੀ ਜਤਿੰਦਰ ਸਿੰਘ ਪਿੰਡ ਡੀਰੀਅਲ ਕਿਨ ਤੋਂ ਜਿਹੜਾ ਸਾਡਾ ਬਲਾਗ ਪ੍ਰਧਾਨਵੀ ਆ ਉਹਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ ਸਾਡਾ ਬਲਾਗ ਪ੍ਰਧਾਨਵੀ ਆ ਪਹਿਲਾਂ ਤਾਂ ਹੁਣ ਇਹਨੂੰ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤੇ ਜ਼ਿੰਮੇਵਾਰੀ ਆਪਣੀ ਪੂਰੀ ਤਨਦੇਈ ਨਾਲ ਨਿਭਾਏਗਾ ਔਰ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੇਗਾ ਕਿਉਂ ਪਾਰਟੀ ਨੇ ਬੜਾ ਵੇਖ ਕੇ ਪਰਖ ਕੇ ਜਿਹੜਾ ਇਹਨੂੰ ਜੋ ਮੈਰੀ ਦਿੱਤੀ ਹੈ ਜਿਹੜਾ ਸੰਗਠਨ ਹੁੰਦਾ ਉਹ ਪਾਰਟੀ ਦੇ ਉੱਪਰ ਹੁੰਦਾ ਤਾਂ ਸੰਗਠਨ ਦੀ ਜ਼ਿੰਮੇਵਾਰੀ ਪਾਰਟੀ ਦੇ ਅਹੁਦੇਦਾਰਾਂ ਨਾਲੋਂ ਵੱਡੀ ਹੁੰਦੀ ਹੈ ਤਾਂ ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਪੈਰਲ ਚੱਲਣੀ ਚਾਹੀਦੀ ਹੈ ਬਰਾਬਰ ਸੰਗਠਨ ਦਾ ਤੇ ਬੋਤਾ ਉਹਨਾਂ 'ਚ ਫਰਕ ਨਹੀਂ ਉਹ ਪੈਰਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ 'ਚ ਚੱਲਦੀ ਹੈ ਤਜਾ ਥੋੜਾ ਵੀ ਉੱਚਾ ਨੀ ਮਾ ਹੋ ਜੇ ਤਾਂ ਗੱਡੀ ਦਾ ਜਿਹੜਾ ਬੈਲੈਂਸ ਵਿਕੜ ਜਾਂਦਾ ਤਾਂ ਪਾਰਟੀ ਨੇ ਬਹੁਤ ਵੱਡਾ ਫੈਸਲਾ ਕੀਤਾ ਕੱਲ 27 ਜਿਹੜੇ ਨੇ ਟੋਟਲ ਨਰਖਾ ਲਾਏ ਨੇ ਇਹਨਾਂ ਨੇ ਜਿਹੜਾ ਸੰਗਠਨ ਦੇ ਹਲਕਨ ਚ ਅੱਜ ਲਾਏ ਨੇ ਮੈਂ ਆਪਣੇ ਵੱਲੋਂ ਜਤਿੰਦਰ ਸਿੰਘ ਹੈਪੀ ਨੂੰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ ਸਾਰਾ ਡੇਰਾ ਪਾਪਾ ਨਾਨਕ ਹਲਕੇ ਦੇ ਸਮੁੱਚੇ ਵੋਟਰ ਸਪੋਰਟਰ ਬਲਾਕ ਪ੍ਰਧਾਨ ਉਤੇਦਾਰ ਵਿੰਗਾਂ ਦੇ ਪ੍ਰਧਾਨ ਮੈਂਸ ਉਹਨਾਂ ਨੂੰ ਵਧਾਈ ਵੀ ਦਿੰਨਾ ਔਰ ਉਹਨਾਂ ਕੋਈ ਉਮੀਦ ਰੱਖਣਾ ਕਿ ਤੁਸੀਂ ਇਸ ਵੀਰ ਦਾ ਤਨਦਈ ਨਾਲ ਜਿਹੜਾ ਇਹਦਾ ਸਾਥ ਵੀ ਦੇਣਾ ਔਰ ਸੰਗਠਨ ਨੂੰ ਹੋਰ ਮਜ਼ਬੂਤ ਕਰਨਾ ਡੇਰਾ ਬਾਬਾ ਨਾਨਕ ਚ ਰਮਨਵ ਸਾਹਿਬ ਇੱਕ ਤੁਹਾਡੀ ਹੀ ਪਾਰਟੀ ਦੇ ਮਾਰਕੀਟਿੰਗ ਕਮੇਟੀ ਚੇਅਰਮੈਨ ਨੇ ਉਹਨਾਂ ਅਸਤੀਫਾ ਦੇ ਕੇ ਔਰ ਸਵਾਲ ਖੜੇ ਕਿੱਥੇ ਜਾ ਰਹੇ ਖਾਸ ਕਰਕੇ ਖੜਾ ਦੀ ਸਥਿਤੀ ਨੂੰ ਲੈ ਕੇ ਫਿਰ ਕਾਰਗੁਜ਼ਾਰੀ ਸਹੀ ਹੈ ਦੇਖੋ ਉਹ ਜਿਹੜੀ ਅਸਤੀਫੇ ਦੀ ਗੱਲ ਵਾ ਉਹ ਜਿੰਨਾ ਚਿਰ ਤਾ ਪਾਰਟੀ ਨੇ ਉਹ ਕੰਦਾ ਬਦਲਾ ਨਹੀਂ ਆਇਆ ਜੇ ਬਦਲਾਅ ਨਹੀਂ ਆਇਆ ਤੇ ਜੇ ਛੋਟੇ ਤੋਂ ਛੋਟੇ ਵਰਕਰਾਂ ਨੂੰ ਚੇਅਰਮੈਨੀਆਂ ਦਿੱਤੀਆਂ ਇਹਨੂੰ ਬਦਲਾਅ ਹੀ ਕਿਹਾ ਜਾਂਦਾ ਨਹੀਂ ਤੇ ਹੁੰਦਾ ਕੀ ਵੀ ਲੀਡਰ ਆਪਣਾ ਪਰਿਵਾਰਵਾਦ ਇਹੋ ਜੀਆਂ ਪੋਸਟਾਂ ਦਿੰਦੇ ਸੀ ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਨੂੰ ਇੰਨੀ ਵੱਡੀ ਚੇਅਰ ਦੋ ਦੋ ਪੀੜੀਆਂ ਨਿਕਲ ਜਾਂਦੀਆਂ ਕਿਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਲੱਗਣ ਵਾਸਤੇ ਤਾਂ ਪਾਰਟੀ ਨੇ ਕੰਮ ਦੇਖ ਕੇ ਉਹਨਾਂ ਨੂੰ ਦਿੱਤੀਆਂ ਪਰ ਮੈਨੂੰ ਲੱਗਦਾ ਕਿ ਤਨਾ ਕਿਤੇ ਉਹਦਾ ਹਜਮ ਨਹੀਂ ਹੋਇਆ ਇਸ ਕਰਕੇ ਕਦਰ ਕਰਨੀ ਚਾਹੀਦੀ ਹੈ ਕਈ ਬੰਦਿਆਂ ਨੂੰ ਆਪਣੇ ਅਹੁਦੇ ਦਾ ਅਹਿਮੀਅਤ ਤਾਂ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਅਹੁਦੇ ਤੇ ਜਿਹੜੀ ਮੈਂ ਸੀਟ ਤੇ ਬੈਠਾ ਇਸ ਅਹਿਮੀਅਤ ਕੀ ਆ ਇਹਦੇ ਬਦਲੇ ਸੰਘਰਸ਼ ਕਿੰਨਾ ਕਰਨਾ ਪੈਂਦਾ ਮੈਂ ਕਿਹਾ ਅੱਜ ਜੋ ਸਵਾਲ ਕਰਨ ਰਿਹਾ ਆਮ ਆਦੀ ਪਾਰਟੀ ਦੇ ਕੰਮਾਂ ਤੇ ਤਾਂ ਮੈਨੂੰ ਲੱਗਦਾ ਕਿ ਜਿਹੜੇ ਸਹੂਲਤਾਂ ਆਮ ਆਦੀ ਪਾਰਟੀ ਨੇ ਦਿੱਤੀਆਂ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਉਹ ਸਹੂਲਤਾਂ ਉਹ ਵੀ ਘਰ ਲੈ ਰਿਆ ਤਾਂ ਜੇ ਇੰਨਾ ਹੀ ਆਮ ਆਦੀ ਪਾਰਟੀ ਨਾਲ ਤਾਂ ਸਹੂਲਤਾਂ ਬੰਦ ਕਰ ਦੇਣ ਆਪਣੇ ਘਰ ਦੀਆਂ ਆਪਣੇ ਪਰਿਵਾਰਾਂ ਦੀਆਂ ਕਿ ਅਸੀਂ ਤਾਂ ਇਹਨਾਂ ਇਹ ਸਹੂਲਤਾਂ ਲੈਣੀਆਂ ਹੀ ਨਹੀਂ ਜਾਂ ਆਪਣੀਆਂ ਸਾਰੀਆਂ ਸਹੂਲਤਾਂ ਵੀ ਲੈਣੀਆਂ ਤੇ ਪਾਰਟੀ ਨੂੰ ਫਿਰ ਵੀ ਮਾੜਾ ਕਹਿਣਾ ਮਰਖਲੇ ਇਦੋਂ ਮਾੜੀ ਗੱਲ ਨਹੀਂ ਕਿਤੇ ਵੀ ਹੋ ਸਕਦੀ। ਰਾਹੁਲ ਗਾਂਧੀ ਜੀ ਇੱਥੋਂ ਹੋ ਕੇ ਗਏ ਨੇ, ਫੇਰੀ ਮਾ ਕੇ ਗਏ ਨੇ। ਪਰ ਉਹਨਾਂ ਵੱਲੋਂ ਕੋਈ ਵੀ ਰਾਹਤ ਸਮਗਰੀ ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ। ਕਹਿਆ ਕਿ ਮੇਰੀ ਸਰਕਾਰ ਆਏਗੀ, ਮੈਂ ਧੜੀ ਬਾਤ ਚੁਕਾ ਹਾਂ। ਤਾਂ ਫਿਰ ਲੈਣ ਕੀ ਆਇਆ? ਸਿਰਫ ਫੋਟੋਆਂ ਹੀ ਕਰਾਉਣ ਆਏ ਨੇ। ਇਹ ਜਿਹੜੇ ਉਹਨੂੰ ਨਾਂ ਆ ਲੈ ਕੇ ਤੁਰੇ ਫਿਰਦੇ ਸੜਕਾਂ ਤੇ ਹੂਟੇ ਦਿੰਦੇ ਫਿਰਦੇ ਹੀ। ਜਾਂ ਦੇਣਾ ਕੁਝ ਨਹੀਂ। ਤਾਂ ਫਿਰ ਜੇ ਫੋਟੋਆਂ ਹੀ ਕਰਾਉਣੀਆਂ, ਅੱਗੇ ਨਹੀਂ ਪਤਾ ਪੰਜਾਬ ਦੇ ਲੋਕਾਂ ਨੂੰ ਇੱਕ ਜਿਹੜਾ ਗਾਂਧੀ ਪਰਿਵਾਰ ਨੇ ਪੰਜਾਬ ਨਾਲ ਕੀ ਕੀਤਾ ਹੈ। ਕਿਸੇ ਨੂੰ ਭਲੇਖਾ ਗਾਂਧੀ ਪਰਿਵਾਰ ਤੋਂ ਈ ਸੋਚ ਕੇ ਆਉਂਦੇ ਨੇ ਗਾਂਧੀ ਪਰਿਵਾਰ ਵਾਲੇ ਜੀ ਇੱਥੇ ਜੋ ਪਿਛਲੇ ਜ਼ਖਮ ਆ ਜਦੋਂ ਗਾਂਧੀ ਪਰਿਵਾਰ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਹੈ ਤਾਂ ਸਾਰਿਆਂ ਨੂੰ 6 ਜੂਨ 1984 ਯਾਦ ਆਉਂਦੀ ਹੈ ਕਿ ਉਹ ਪਰਿਵਾਰ ਆ ਜਿਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਾਇਆ ਇਹ ਉਹ ਪਰਿਵਾਰ ਦਾ ਅਗੋ ਵਾਰਸ ਤੁਰਿਆ ਆਉਂਦਾ ਪੰਜਾਬ 'ਚ ਇਸ ਕਰਕੇ ਜਿਨ੍ਹਾਂ ਲੋਕਾਂ ਨੇ ਇਹਨੂੰ ਸੱਦਿਆ ਬੁਲਾਇਆ ਮੈਂ ਕਹਣਾ ਪੰਜਾਬੀ ਨਹੀਂ ਆਪਣੇ ਆਪ ਨੂੰ ਪੰਜਾਬੀ ਸਾਬਖਾਉਣ ਹੀ ਨਾ ਸਰ ਐਸਪੀਸੀ ਨੂੰ ਸਰੂਪਿਆ ਨਾਲ ਸਨਮਾਨ ਦਿੱਤਾ ਯਾਰ ਆ ਦੇਖੋ ਐਸਪੀਸੀ ਨੇ ਸਰੋਪਿਆ ਨਾ ਜ ਮੈਂ ਕਹਿੰਦਾ ਬਹੁਤ ਵੱਡਾ ਕੰਮ ਗਲਤ ਕੰਮ ਕੀਤਾ ਇਹੋ ਜਿਹੇ ਨੂੰ ਕਦੀ ਨਹੀਂ ਜੇ ਹਾਨੂੰ ਵੀ ਸਰੋਪਾ ਦਿੰਦੇ ਜ਼ਰੂਰ ਨੇ ਪਰ ਗੁਰੂ ਦੀ ਹਜ਼ੂਰੀ ਚ ਸਰੋਪਾ ਨਹੀਂ ਦਿੰਦੇ ਹੱਥ ਚ ਫੜਾਉਂਦੇ ਨੇ ਆ ਪਹਿਲੀ ਵਾਰੀ ਵੇਖਿਆ ਕਿ ਉਹਦੀ ਅਰਦਾਸ ਵੀ ਹੋਈ ਆ ਤਾਂ ਉਹਨੂੰ ਸਰੋਪਾ ਵੀ ਦਿੱਤਾ ਤਾਂ ਮੈਨੂੰ ਲੱਗਦਾ ਉਹਨਾਂ ਨਕਵਾਰੀ ਜਿਹੜੀ ਆ ਉਹਦੀ ਜਿੰਨੇ ਵੀ ਇਹ ਕੰਮ ਕੀਤਾ ਉਹਦੀ ਐਸਪੀਸੀ ਨੇ ਸਖਤ ਨੋਟਿਸ ਵੀ ਲਿਆ ਉਹਦੇ ਵਿਰੁੱਧ ਤੇ ਆਉਣ ਵਾਲੇ ਸਮੇਂ ਦਿਨਾਂ ਚ ਮੈਨੂੰ ਉਮੀਦ ਵੀ ਆ ਕਿ ਉੱਤੇ ਕਾਰਵਾਈ ਵੀ ਹੋਏਗੀ